ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ Libaas a Khass ਤੇ। ਆਪਾਂ ਕਾਟਨ ਦੀ ਕਲੈਕਸ਼ਨ ਰੈਡੀ ਹੋਈ ਆ, ਉਹ ਸ਼ੋਕੇਸ ਕਰਾਂਗੇ ਤੁਹਾਡੇ ਨਾਲ। ਬਹੁਤ ਸੋਹਣੇ ਸੂਟ ਬਣੇ ਆ ਇਹ। ਤੁਸੀਂ ਇਹ ਸੂਟ, ਇਹ ਪ੍ਰਿੰਟ ਹੋਰ ਪ੍ਰਿੰਟ ਤੇ ਵੀ ਬਣਾ ਸਕਦੇ ਹੋ। ਇਹ ਕਈ ਵਾਰ ਪ੍ਰਿੰਟ ਆਊਟ ਆਫ ਸਟਾਕ ਹੋ ਜਾਂਦਾ ਤੇ ਫਿਰ ਤੁਸੀਂ ਇਹ ਵਾਲਾ ਪੈਟਰਨ, ਇਹ ਵਾਲਾ ਡਿਜ਼ਾਈਨ ਕਿਸੇ ਹੋਰ ਪ੍ਰਿੰਟ ਤੇ ਬਣਾ ਸਕਦੇ ਹੋ। ਪਹਿਲਾਂ ਇਹ ਪਾਊਡਰ ਬਲੂ ਤੇ ਰੈਡੀ ਹੋਇਆ ਸੀ, ਫਰੋਜੀ ਸੂਟ ਤੇ ਰੈਡੀ ਹੋਇਆ। ਲੀਲਨ ਦਾ ਸਟੱਫ ਆ, ਸੂਟ ਪ੍ਰਿੰਟ ਸੂਟ ਆ, ਸ਼ਰਟ ਹੈ, lace ਇਨਸਰਟ ਕੀਤੀ ਹੈ ਔਰ ਪਿੰਟਕਸ ਦਿੱਤੇ ਹੋਏ ਆ। ਨੈਕ ਵੀ ਡਿਜ਼ਾਈਨ ਕੀਤਾ ਹੋਇਆ, lace ਦਿੱਤੀ ਹੋਈ ਹੈ, ਇੰਪੋਰਟਡ lace ਦਿੱਤੀ ਹੋਈ ਹੈ ਆਪਾਂ। ਉੱਦਾਂ ਹੀ ਬਾਜੂ ਤੇ ਡਿਜ਼ਾਈਨ ਆ, ਪਿੰਟਕਸ ਦਿੱਤੇ ਹੋਏ ਆ। ਬਹੁਤ ਸੋਹਣਾ ਸੂਟ ਬਣਿਆ ਇਹ। ਇਹਦੇ ਨਾਲ ਬਾਟਮ ਹੈ ਚਿਕਨ ਦੀ ਵਾਈਟ ਔਰ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ। ਇਹ ਆਪਾਂ ਪਹਿਲਾਂ ਸੂਟ ਨਾਲ ਰੈਡੀ ਕਰ ਚੁੱਕੇ ਹਾਂ, ਦੁਬਾਰਾ ਆਪਾਂ ਇਹਨਾਂ ਨਾਲ ਰੈਡੀ ਕੀਤਾ। ਫੋਰ ਸਾਈਡ lace ਦਿੱਤੀ ਆ, ਸੁਪਰ ਪਿਓਰ ਸੁਪਰ ਨੈਟ ਦਾ ਦੁਪੱਟਾ ਹੈ, ਵਿੱਚ lace ਇਨਸਰਟ ਕੀਤੀ ਆ, ਆਰੀ ਵਰਕ ਦਾ ਫਲਾਵਰ ਬਣਿਆ ਹੋਇਆ, ਪੱਲੇ ਤੇ ਹੈਵੀ lace ਹੈ। ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਇਹ। ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਅੱਗੇ ਆਪਣੇ ਕੋਲੇ ਕਾਟਨ ਬੇਸ ਤੇ ਸੂਟ ਬਣਿਆ ਹੋਇਆ ਹੈ, ਹਲਕਾ ਜਿਹਾ ਗ੍ਰੇ ਪਾਊਡਰ ਬਲੂ ਜਿਹਾ ਸੂਟ ਹੈ ਇਹ। ਨੈਕ ਦੇ ਉੱਤੇ ਹੈਂਡ ਵਰਕ ਦੀ ਫਿਨਿਸ਼ਿੰਗ ਹੈ, lace ਦੀਆਂ ਕਲੀਆਂ ਦਿੱਤੀਆਂ ਹੋਈਆਂ ਆਪਾਂ ਇਹ, ਔਰ ਬਾਜੂ ਤੇ ਵੀ lace ਇਨਸਰਟ ਕਰਕੇ ਆਪਾਂ ਡਿਜ਼ਾਈਨ ਦਿੱਤਾ ਹੋਇਆ, ਕੱਟ ਦਿੱਤਾ ਹੋਇਆ। ਸਟ੍ਰੇਟ ਬਾਟਮ ਤੇ ਆਪਾਂ lace ਇਨਸਰਟ ਕੀਤੀ ਹੈ। ਬਹੁਤ ਸੋਹਣਾ ਸੂਟ ਸਟਿਚ ਹੋ ਕੇ ਰੈਡੀ ਹੋਇਆ ਹੈ।
ਬਹੁਤ ਸੋਹਣਾ ਕਲਰ ਹੈ ਇਹ। ਵੀਡੀਓ ਦੇ ਵਿੱਚ ਥੋੜਾ ਕਲਰ ਚੇਂਜ ਹੋ ਜਾਂਦਾ। ਜਿਗ ਜੈਗ ਦੁਪੱਟਾ, ਜਿਗ ਜੈਗ ਸਲਵਾਰ 'ਚ ਹੈ, ਪੱਲੇ ਇਹਦੇ ਪ੍ਰਿੰਟ ਰਹਿਣਗੇ। ਅੱਗੇ ਆਪਣੇ ਕੋਲੇ ਕਾਟਨ ਦਾ ਸੂਟ ਰੈਡੀ ਹੋਇਆ। ਇਹ ਹੈਂਡ ਵਰਕ ਤੇ ਰੈਡੀ ਹੋਇਆ। ਕਾਟਨ ਦੇ ਉੱਪਰ ਆਪਾਂ ਹੈਂਡ ਵਰਕ ਤੇ ਫਲਾਵਰ ਦਿੱਤੇ ਹੋਏ ਆ, lace ਇਨਸਰਟ ਕੀਤੀ ਹੋਈ ਆ, ਕਲੀਆਂ ਦਿੱਤੀਆਂ ਹੋਈਆਂ, ਉੱਪਰ ਤੱਕ ਫਲਾਵਰ ਬਣੇ ਹੋਏ ਆ, ਬਾਜੂ ਤੇ ਵੀ ਫਲਾਵਰ ਦਿੱਤਾ ਹੋਇਆ। Salwar, lining dupatta, tie and dye ਔਰ ਫੋਰ ਸਾਈਡ lace ਦਿੱਤੀ ਹੈ। ਵੀਡੀਓ 'ਚ ਥੋੜਾ ਕਲਰ ਚੇਂਜ ਹੋ ਰਿਹਾ ਦੁਪੱਟੇ ਦਾ। ਬਹੁਤ ਸੋਹਣਾ ਤਿਆਰ ਹੋਇਆ ਹੈ ਹੈਂਡ ਵਰਕ ਤੇ। ਅੱਗੇ ਆਪਣੇ ਕੋਲੇ ਲੇਨਨ ਸਟਫ ਤੇ ਰੈਡੀ ਹੋਇਆ ਸੂਟ, ਵਰਕ ਹੋਇਆ। ਇਹ ਘੇਰਾ, lace ਇਨਸਰਟ ਕੀਤੀ ਆ, ਘੇਰਾ ਬਣਿਆ ਹੋਇਆ ਔਰ ਘੇਰੇ ਤੇ ਵੇਲ ਬਣੀ ਹੋਈ ਹੈ। ਸੇਮ ਇਹਦੀ ਬਾਜੂ ਬਣੀ ਹੋਈ ਹੈ। ਸੇਮ ਡਿਜ਼ਾਈਨ ਆਪਾਂ ਇੱਕ ਹੋਰ ਕਲਰ ਦੇ ਵਿੱਚ ਰੈਡੀ ਕੀਤਾ। ਬਹੁਤ ਸੋਹਣਾ ਕਲਰ ਹੈ ਸੂਟ ਦਾ ਵੀ। ਕਾਟਨ ਫੈਬਰਿਕ ਦੇ ਉੱਪਰ ਬਣਿਆ, ਇਹ ਘੇਰਾ ਬਣਿਆ ਹੋਇਆ, ਘੇਰੇ ਦੇ ਉੱਪਰ ਵੇਲ ਹੈ, lace ਇਨਸਰਟ ਕੀਤੀ ਹੋਈ ਹੈ। ਸੇਮ ਇਹਦੀ ਬਾਜੂ ਬਣੀ ਹੋਈ ਹੈ। ਤੁਸੀਂ ਸੂਟ ਆਰਡਰ ਕਰਨ ਲਈ, ਨਵੀਂ ਨਵੀਂ ਕਲੈਕਸ਼ਨ ਦੇਖਣ ਲਈ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਸੀਂ ਆਰਡਰ ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਮੈਸੇਜ ਕਰੋ। Thank you.